ਸਤਿ ਸ੍ਰੀ ਅਕਾਲ ਜੀ, ਲਾਡਾ ਡਿਸਕਸ਼ਨ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਸਵਾਗਤ। ਵੀਰ, ਵੋਟਾਂ ਪੈ ਗਈਆਂ, ਸਾਰੇ ਟੀਕੇ ਬਹਿ ਗਏ ਔਰ ਕਈਆਂ ਦਾ ਯੋ ਕਹਿ ਲੋ ਗੁੜ ਗੋਬਰ ਹੋ ਗਿਆ, ਕਈਆਂ ਦਾ ਯੋ ਕਹਿ ਲੋ ਵੀਰ ਟੀਕਾ ਕਈਆਂ ਕੇ ਭਰ ਕਾ ਐਸਾ ਪੁੜੇ ਮਾ ਲੱਗਿਆ ਵੀਰ, ਬਾਹ ਨਹੀਂ ਸੂਤ ਆਂਦੇ ਵੀਰ। ਸਭ ਤੇ ਵੱਧ ਮੈਨੂੰ ਤਾਂ ਵੀਰ ਹਾਸੀ ਵੀ ਆ ਰਹੀ, ਤਰਸ ਵੀ ਆ ਰਿਹਾ ਇਹ ਕਰਮਜੀਤ ਅਨਮੋਲ ਕੇ ਉੱਪਰ। ਵਿਚਾਰੇ ਨੇ ਬਹੁਤ ਮਿਹਨਤ ਕਰ ਕਰ ਕੇ ਇਤਨੇ ਪੈਸੇ ਕਮਾਏ ਫਿਲਮਾਂ ਕੇ ਵਿੱਚ। ਇਹ ਜਦ ਵੀ ਕਿਤੇ ਭਗਵੰਤ ਮਾਨ ਇਸ ਨੂੰ ਮਿਲਦਾ ਹੋਣਾ, ਉਸਨੂੰ ਯੋ ਕਹਿ ਲੋ ਵੀਰ ਤਾਨਾ ਮਾਰਦਾ ਹੋਣਾ ਵੀ ਤੂੰ ਤੋਂ ਪੰਜਾਬ ਦਾ ਸੀਐਮ ਬਣ ਗਿਆ, ਮਾਰੇ ਵਰਗੇ ਹਲੇ ਫਿਲਮਾਂ ਮੈਂ ਹੀ ਗੇੜੇ ਖਾਂਦੇ ਫਿਰ ਰਹੇ। ਔਰ ਭਗਵੰਤ ਮਾਨ ਨੇ ਕਿਹਾ ਹੋਣਾ ਵੀ ਚੱਲ ਕੋਈ ਨਹੀਂ ਵੀਰ, ਯੋ ਵੀ ਭੰਗਾ ਥਾਰਾ ਕੱਢ ਦੇਂਗੇ। ਔਰ ਭਗਵੰਤ ਮਾਨ ਨੇ ਦੇਖ ਲਿਆ, ਨਾਲੇ ਯਾਰੀ ਪਕਾਤੀ, ਨਾਲੇ ਕਹਿ ਲਿਓ ਵੀਰ ਇੱਧਰ ਵੋਟਾਂ ਮੈਂ ਖੜਾ ਕਰਕੇ ਸਾਰੀ ਗੱਲ ਮੁਕਾਤੀ। ਈਬ ਯੋ ਕਹਿ ਲੋ ਬਈ ਕਰਮਜੀਤ ਅਨਮੋਲ ਨਾ ਆਰ ਦੀ ਨਾ ਪਾਰ ਦੀ, ਯੋ ਵਿਚਾਲੇ ਨਾਰ ਆਵਾਜ਼ਾਂ ਮਾਰਦੀ ਵਾਲਾ ਕੰਮ ਹੋ ਗਿਆ ਵੀਰ। ਇਬ ਯੋ ਵਿਚਾਰਾ ਪਤਾ ਨਹੀਂ ਫਿਲਮਾਂ ਮਾ ਵੀ ਇਬ ਕਿਸ ਤਰ੍ਹਾਂ ਕੰਮ ਕਰੇਗਾ, ਕਿਸ ਤਰ੍ਹਾਂ ਨਹੀਂ। ਔਰ ਉਧਰ ਚਰਨਜੀਤ ਚੰਨੀ ਵੀਰ ਜਲੰਧਰ ਤੇ ਮਾਰ ਗਿਆ ਬਾਜੀ। ਚੰਨੀ ਕਹਿ ਰਿਹਾ ਵੀ ਬਹੁਤੇ ਭੰਗੜੇ ਪਾਣੇ ਕੀ ਲੋੜ ਹੈ ਨਹੀਂ ਵੀਰ, ਬਹੁਤਾ ਖਰੋਦ ਪਾਣੇ ਕੀ ਲੋੜ ਹੈ ਨਹੀਂ ਵੀਰ। ਮੈਂ ਕਹਿ ਰਿਹਾ ਯੋ ਮਤਲਬ ਹਾਲੇ ਪੰਜਾਬ ਨੂੰ ਬਹੁਤ ਲੋੜ, ਮੈਨੂੰ ਬਹੁਤ ਮਿਹਨਤ ਕਰਨੀ ਪਵੇਗੀ ਪੰਜਾਬ ਨੂੰ ਉੱਪਰ ਲਿਆਉਣ ਵਾਸਤੇ। ਔਰ ਚਰਨਜੀਤ ਚੰਨੀ ਨੇ ਜੋ ਬਾਤ ਕਹੀ ਵੀਰ, ਔਰ ਇਸਕੇ ਗੈਲ ਤੁਹਾਨੂੰ ਯੋ ਦੱਸ ਦਿਆਂ ਵੀ ਚੰਨੀ ਇਵ ਐਮਪੀ ਬਣ ਗਿਆ। ਮੈਂ ਤਾਂ ਬੇਨਤੀ ਕਰਾਂ ਵੀ ਚੰਨੀ ਕਿਤੇ ਵੀ ਨਾ ਉੱਥਾ ਜਾਗਾ ਯੋ ਉੱਥਾ ਲੋਕ ਸਭਾ ਵਿੱਚੋਂ ਦਿੱਲੀ ਕੇ ਵੀ ਸੰਸਦ ਵਿੱਚ ਬੈਠ ਕੇ ਕਿਤੇ ਬੱਕਰੀਆਂ ਚੋਣੇ ਜਾਂ ਕਹਾਵਤਾਂ ਸੁਣਾਈ ਆ ਵੀ ਮੈਨੂੰ ਬੱਕਰੀ ਚੋਣੀ ਆਵਾ, ਟੋਬੇ ਮਾ ਤੇ ਗਾਰਾ ਕੱਢਣਾ ਆਵਾ। ਪੱਚੀ ਕਰੋੜ ਦਾ ਮਾਲਕ ਯੋ ਗਰੀਬ, ਇਹ ਪੱਚੀ ਕਰੋੜ ਦਾ ਮਾਲਕ ਵੀਰ ਯੋ। ਬਾਕੀ ਤੋਂ ਯੋ ਕਹਿ ਰਿਹਾ ਮੇਰੇ ਪਾਸ ਹੈ ਨਹੀਂ ਪੈਸੇ, ਔਰ ਵਿਰੋਧੀ ਕਹਿ ਰਹੇ ਪੈਸਾ ਬਹੁਤ ਜੋੜਿਆ ਇਹਨਾਂ ਨੇ। ਔਰ ਬੇਨਤੀ ਕਰਾਂ ਵੀਰ ਕਿਤੇ ਉੱਥੇ ਜਾਗਾ ਵੀ ਇਹ ਲਾਊਡ ਸਪੀਕਰਾਂ ਵਾਲਾ ਕੰਮ ਸ਼ੁਰੂ ਕਰ ਦੇ ਕਿਤੇ ਵੀ ਮੈਨੂੰ ਲਾਊਡ ਸਪੀਕਰ ਵੀ ਲਾਣੇ ਆਵਾਂ, ਮੈਨੂੰ ਯੋ ਵੀ ਕਰਨਾ ਆਵਾ। ਬੇਨਤੀ ਕਰ ਰਿਹਾ ਯੋ ਕੰਮ ਨਾ ਕਰਿਓ ਵੀਰ, ਜਿਹੜੇ ਕੰਮ ਖਾਤਰ ਜਿਤਾ ਕਾ ਭੇਜਿਆ ਵਾਹ ਕੰਮ ਕਰ ਲਿਓ। ਔਰ ਵੀਰ ਭਗਵੰਤ ਮਾਨ ਯੋ ਕਹਿ ਰਿਹਾ ਤਾਂ ਕਹਾ ਬਈ ਕਿੱਕਲੀ ਕਲੀਰ ਦੀ ਵੋਟ ਨਹੀਂ ਲੱਭਦੀ ਵੀਰ ਦੀ ਫਲਾਣਾ ਜੇ ਵੋ। ਇਹ ਵੋਟਾਂ ਦੇ ਬਾਅਦ ਤੋਂ ਯੋ ਭਗਵੰਤ ਮਾਨ ਇਸ ਤਰ੍ਹਾਂ ਪੰਜਾਬ ਤੇ ਗਾਇਬ ਹੋਇਆ ਜਿਸ ਤਰ੍ਹਾਂ ਕਹਿ ਲਿਓ ਵੀਰ ਯੋ ਬੋਲਦੇ ਕਿ ਯੋ ਸਿਰ ਪਾ ਤੇ ਸਿੰਗ ਗਾਇਬ ਹੋ ਜਾ, ਇਸ ਤਰ੍ਹਾਂ ਗਾਇਬ ਹੋ ਗਿਆ। ਇਹ ਵੀਰ ਇਸਨੇ ਨਾ ਆਪ ਤੋਂ ਬੋਲ ਕਾ ਕੁਛ ਨਹੀਂ ਪਾਇਆ, ਨਹੀਂ ਤਾਂ ਵੀਰ ਇੱਕ ਦਿਨ ਨਹੀਂ ਛੱਡਿਆ। ਇਸਕੀ I T team ਵਾਲੇ ਭਗਵੰਤ ਮਾਨ ਕੇ ਦੇ ਵੀਡੀਓ ਪਾ ਵੀਡੀਓ ਪਾ ਰਹੇ ਵੀਰ। ਇਹ ਵੀਰ ਉਸਨੇ ਸੋਸ਼ਲ ਮੀਡੀਆ ਯੋ ਐਕਸ ਪਾ ਜਾ ਕੇ ਲਿਖਿਆ, ਪੋਸਟ ਪਾਈ ਉੱਥਾ, ਕਹਿ ਪੰਜਾਬੀ ਦਾ ਵੀ ਲੋਕ ਸਭਾ ਮੈਂ ਜਿਹੜਾ ਮੈਨੂੰ ਫਤਵਾ ਦਿਆ ਮੇਰੇ ਸਿਰ ਮੱਥੇ ਯਾਰ, ਲੋਕਾਂ ਦੀ ਸੇਵਾ ਔਰ ਵਿਕਾਸ ਕੰਮ ਜਾਰੀ ਰਹੇਗਾ। ਔਰ ਆਖਰ ਮੈਂ ਕਹਿ ਰਿਹਾ ਆਬਾਦ ਰਹੋ, ਜਿੰਦਾਬਾਦ ਰਹੋ। ਇਹ ਵੀ ਤਾਂ ਕਰਨਾ ਹੀ ਪਵੇਗਾ ਵੀਰ। ਤੇਰਾਂ ਜ਼ੀਰੋ ਕੇ ਦਾਅਵੇ ਕਰ ਰਿਹਾ ਦਾ ਯੋ ਭਗਵੰਤ ਮਾਨ, ਤਿੰਨ ਸੀਟਾਂ ਲਿਆ ਕੇ ਦਈਆਂ। ਯੋ ਕਹਿ ਰਿਹਾ ਤਾਂ ਕਹਾ ਤੇਰਾਂ ਜ਼ੀਰੋ ਕਰ ਦਿਓ, ਚਲੋ ਇਤਨਾ ਲੱਖ ਲੱਖ ਸ਼ੁਕਰ ਵੀ ਤੇਰਾਂ ਤੇ ਤਿੰਨ ਹੋ ਗਈਆਂ। ਔਰ ਇਹ ਉਹ ਕਹਿ ਲਓ ਵੀ ਤੇਰਾਂ ਤੋਂ ਸਾਰੇ ਭਾਰਤ ਮਾ ਨਹੀਂ ਆਈਆਂ ਇਹਨਾਂ ਨੂੰ ਸੀਟਾਂ, ਤੇਰਾਂ ਸੀਟਾਂ ਸਾਰੇ ਭਾਰਤ ਮਾ ਨਹੀਂ ਆਈਆਂ। ਯੋ ਮਾਰ ਰਹੇ ਤੇ ਰੌਲਾ ਪਾ ਰਹੇ ਤੇ ਉਧਰ ਕੇਜਰੀਵਾਲ ਤਰਲੋ ਮੱਛੀ ਹੋ ਰਿਹਾ, ਕਹਾ ਮੈਨੂੰ ਕੱਢੋ ਜੇਲ੍ਹ ਮਾ ਤੇ ਬਾਹਰ, ਕਹਾ ਮੈਂ ਤਾਂ ਪ੍ਰਚਾਰ ਕਰ ਆਣਾ। ਔਰ ਦੇਖ ਲਿਓ ਉੱਥਾ ਯੋ ਤੇਰਾਂ ਸੀਟਾਂ ਇਹਨਾਂ ਦੀਆਂ, ਯੋ ਕਹਿ ਸਾਰੇ ਇੰਡੀਆ ਮਾ ਨਹੀਂ ਆਈਆਂ ਵਿਚਾਰਿਆਂ ਦੀਆਂ, ਇਹ ਪੰਜਾਬ ਮਾ ਤੇ ਤੇਰਾਂ ਭਾਲ ਰਹੇ ਤੇ ਵੀਰ। ਔਰ ਇਸੀ ਕਰਕੇ ਕਹਿ ਲਓ ਵੀਰ। ਔਰ ਫਰੀਦਕੋਟ ਕੇ ਵਿੱਚ ਵੀ ਦੇਖ ਲਿਓ ਉੱਥਾ ਯੋ ਬੀਜੇਪੀ ਦਾ ਨਿਸ਼ਾਨਾ ਨਹੀਂ ਲੱਗਿਆ ਵੀਰ ਕਿਸੇ ਪਾਸਾ ਵੀਰ। ਯੋ ਕਹਿ ਲਓ ਅੱਜ ਗੱਲ ਪਲਟ ਗਈ, ਈਬ ਬੋਲੀ ਨਹੀਂ ਪੈਂਦੀ ਵੀਰ ਇਸ ਤੇ। ਪਹਿਲਾਂ ਤਾਂ ਬੋਲੀਆਂ ਪਾ ਪਾ ਕਾ ਯੋ ਕਹੇ ਵੀ ਲੋਕਾਂ ਨੂੰ ਹਸਾਏ ਕਰਤਾ, ਈਬ ਦੱਸੋ ਵੀ ਥਾਨਾ ਵੀ ਮਾਰ ਕੇ ਟੰਗਿਆ ਕਹਾਂ ਕਿਸੇ ਪਾਸਾ ਦੱਸੋ। ਆ ਦਿੱਲੀ ਵਾਲਿਆਂ ਨਾਲ ਅੱਖ ਮਿਲਾਣੇ ਦਾ ਨਤੀਜਾ ਇੰਡੀਆ ਵਾਲਿਆਂ ਨੇ ਪੰਜਾਬ ਵਾਲਿਆਂ ਨੇ ਤਾਂ ਹੀ ਵੀਰ ਯੋ ਫਤਵਾ ਕੱਢ ਕੇ ਭਗਵੰਤ ਮਾਨ ਕੇ ਹੱਥ ਪਾ ਰੱਖਦਾ ਵੀ ਲੈ ਵੀਰ ਤੌਂ ਲੈ ਨਜ਼ਾਰੇ ਫੇ ਮੰਨੂ ਗਿਆ। ਔਰ ਮੈਨੂੰ ਤਾਂ ਹੈਰਾਨਗੀ ਹੋ ਰਹੀ ਉਹ ਬਾਦਲ ਪਰਿਵਾਰ ਕੀ, ਯੋ ਸੁਖਬੀਰ ਬਾਦਲ ਸਿਆਣਾ ਮਿਆਣਾ ਬੰਦਾ, ਉਸਕੀ ਘਰ ਵਾਲੀ ਚੌਥੀ ਵਾਰ ਜਿੱਤ ਗਈ ਔਰ ਜਸ਼ਨ ਮਨਾ ਰਹੇ, ਖੁਸ਼ੀ ਮਨਾ ਰਹੇ, ਕਿੱਕਲੀ ਪਾ ਕਾ ਜਵਾਬ ਦਿਆ ਬੀਬੀ ਨੇ। ਅਕਾਲੀ ਦਲ ਮਾ ਯੋ ਦੇਖ ਲਿਓ ਸੁਖਬੀਰ ਸਿੰਘ ਬਾਦਲ, ਯੋ ਬਾਦਲ ਸਾਹਿਬ ਕਹਿ ਰਹੇ ਕਹਾ ਵੀਰ ਹਾਂ ਬਹੁਤ ਬਹੁਤ ਧੰਨਵਾਦ। ਲੈ ਦੱਸ ਅਸਲੀ ਅਕਾਲੀ ਦਲ ਤੋਂ ਹੀ ਬਣੇਗਾ ਸੁਖਬੀਰ ਸਿੰਘ ਬਾਦਲ ਨੂੰ ਚਿੰਤਾ ਉਹਦੀ ਇਸ ਬਾਤ ਕੀ। ਸਰਬਜੀਤ ਸਿੰਘ ਵਾਲਾ ਔਰ ਅੰਮ੍ਰਿਤਪਾਲ ਯੋ ਜਿੱਤ ਗਏ, ਤੇਰਾਂ ਮਾ ਤੇ ਇੱਕ ਸੀਟ ਲੈ ਕੇ ਆਏ, ਬੀਜੇਪੀ ਦੇ ਵਿਤਾਲੇ ਚਲੇ ਗਏ ਉਹ ਤੋਂ ਵੀਰ ਬਾਦਲਾਂ ਦਾ ਟੋਲਾ ਹੈ। ਔਰ ਕਿਸ ਚੀਜ਼ ਕੀ ਯੋ ਜਿੱਤ ਹਾਸਲ ਕਰੀ ਇਹਨਾਂ ਨੇ, ਸਾਰੀ ਸੀਟਾਂ ਤੋਂ ਹਾਰ ਗਏ, ਇੱਕ ਸੀਟ ਪਾ ਜਿੱਤ ਕਾ ਯੋ ਜਸ਼ਨ ਮਨਾ ਰਹੇ ਖੁਸ਼ੀਆਂ, ਸਾਰਾ ਪੰਜਾਬ ਖਾਲੀ ਹੋ ਗਿਆ ਵੀਰ, ਇਨਕੀ ਇੱਕ ਸੀਟ ਨਹੀਂ ਆਈ। ਅਕਾਲੀ ਦਲ ਦਾ ਯੋ ਹਾਲ ਹੋ ਗਿਆ, ਕਿੱਕਲੀ ਕਾਹਦੀ ਪੁੱਠੀ ਪੈ ਗਈ, ਕਿੱਕਲੀ ਤੋਂ ਅਕਾਲੀਆਂ ਕੇ ਉੱਪਰ ਕਿੱਕਲੀ ਪੈ ਗਈ, ਇੱਕ ਸੀਟ ਜਿੱਤੀ ਬਸ ਹੈ। ਉਧਰ ਭਗਵੰਤ ਮਾਨ ਕੀ ਵੀ ਕਿੱਕਲੀ ਪੁੱਠੀ ਪੈ ਗਈ ਹੈ। ਔਰ ਵਧਾਈਆਂ ਦੇ ਰਿਹਾ ਸੁਖਬੀਰ ਬਾਦਲ ਦਾ, ਵਧਾਈਆਂ, ਵਰਕਰਾਂ ਦਾ ਧੰਨਵਾਦ। ਲੈ ਦੱਸ ਪੂਰੇ ਪੰਜਾਬ ਮਾ ਥਾਰੀ ਇੱਕ ਸੀਟ ਆਈ ਵੀਰ, ਵਰਕਰਾਂ ਦਾ ਧੰਨਵਾਦ ਕਿਹੜੀ ਬਾਤ ਕਾ ਕਰ ਰਹੇ ਥਾ, ਮਨ ਤਾਂ ਸਮਝ ਮਾ ਨਹੀਂ ਆਉਂਦੀ। ਯੋ ਸਿਆਸਤਦਾਨ ਮਤਲਬ ਯੋ ਕਹਿ ਲਓ ਵੀ ਇਹਨਾਂ ਨੂੰ ਆਪਣੀ ਸੀਟ ਤੱਕ ਮਤਲਬ, ਬਾਕੀ ਕੋਈ ਹਾਰੇ ਕੋਈ ਜਿੱਤੇ ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਉਸ ਚੀਜ਼ ਤੇ। ਔਰ ਉਧਰ ਪਟਿਆਲੇ ਵਾਲੀ ਸੀਟ 'ਤੇ ਧਰਮਵੀਰ ਗਾਂਧੀ, ਜਿਸ ਨੇ ਵੀ ਮਜ਼ਾਕ ਉਡਾਇਆ ਬਹੁਤ ਗਾਂਧੀ, ਇਸ ਨੂੰ ਮੈਂ ਵੀਰ ਬੇਨਤੀ ਕਰ ਰਿਹਾ ਤਾਂ ਕਰਾ ਤਾਂ ਡੋਡਿਆਂ ਦੇ ਠੇਕੇ ਕਰਾਣੇ ਪੰਜਾਬ ਮਾ, ਇਹ ਜਾ ਕੇ ਰੌਲਾ ਪਾ ਲੇਂਗੇ ਤੇ ਤੂੰ ਵੀ ਸਦੀਕ ਕੀ ਤਰ੍ਹਾਂ ਸੁੱਤਾ ਪਿਆ ਰਹੇ ਉੱਥਾ ਜਾਗਾ, ਉੱਥਾ ਮੁਸਕਾ ਨਾ ਲੰਦੀ ਰਹੇ ਕਿਹੜਾ ਦਾਰੂ ਪੀ ਕੇ ਆਇਆ, ਕੌਣ ਸੋਫੀ ਆਇਆ, ਕੌਣ ਕਿਸ ਤਰ੍ਹਾਂ ਆਇਆ। ਜਿਹੜੇ ਕੰਮ ਪਾ ਤੈਨੂੰ ਵੀਰ ਲਾਇਆ ਉਰਾ ਮਿਹਨਤ ਕਰਕੇ ਜਿਤਾਇਆ ਲੋਕਾਂ ਨੇ, ਬਾਤ ਚੀਜ਼ ਥੰਮ ਕਰਿਓ ਉਹੀ ਨਾ ਹੋਰ ਉਹ ਕਿਆ ਪਤਾਗ ਮਾਰੀ ਜਾਓ ਚੁਟਕਲੇ ਸੀ। ਉਹ ਵੀ ਲੱਗ ਗਿਆ ਤਾਂ ਕਵਿਤਾ ਜੀ ਸੁਣਾ ਰਿਹਾ ਜਿਸ ਤਰ੍ਹਾਂ ਭਗਵੰਤ ਮਾਨ ਚੁਟਕਲੇ ਸੁਣਾਵਾਂ। ਇਸ ਨੂੰ ਵੀ ਦੇਖ ਲਓ ਵੀਰ, ਹਵਾ ਯੋ ਕਹਿ ਲਓ ਵੀ ਯੋ ਉੱਥੇ ਵਾਲੀ ਐਮ ਪੀ ਵਾਲੀ ਲੱਗ ਗਈ ਵੀਰ। ਔਰ ਧਰਮਵੀਰ ਗਾਂਧੀ ਬਹੁਤ ਹੱਸ ਹੱਸ ਕਾ ਗੱਲਾਂ ਕਰ ਰਿਹਾ ਤਾਂ, ਚਲੋ ਸਿਆਣਾ ਮਿਆਣਾ ਬੰਦਾ ਹੀ, ਮੈਂ ਕਿਆ ਕਹਾਂ ਇਸ ਨੂੰ ਵੀਰ। ਚੰਗੀ ਬਾਤ ਵੀਰ, ਉਧਰ ਖੋਰਾ ਲੱਗ ਗਿਆ ਕੈਪਟਨ ਅਮਰਿੰਦਰ ਸਿੰਘ ਕੇ ਟੱਬਰ ਨੂੰ, ਬੀਬੀ ਪਰਨੀਤ ਕੌਰ ਚੰਗੀ ਭਲੀ ਜਿੱਤ ਜੇ ਕਰਤੀ, ਦੇਖ ਲਿਓ ਕੈਪਟਨ ਕੇ ਮਗਰ ਲਾਕਾ ਇਹ ਬੀਜੇਪੀ ਜੁਆਇਨ ਕਰਕਾ ਵੀਰ ਯੋ ਵੀ ਬੇਲੀ ਕਰ ਘਰਾਂ ਬਿਠਾ ਦੇ।
ਚੱਲ ਵੀ ਨਿਆਣਿਆਂ ਨੂੰ ਖਿਲਾਈ ਜਾਇਆ ਕਰੇਂਗੇ, ਅੱਗਾ ਵੀ ਹੈ ਇਹ ਪੋਤੇ ਪੋਤੀਆਂ ਇਹਨਾਂ ਨੂੰ ਖਿਲਾਈ ਜਾਇਆ ਕਰੇਂਗੇ, ਹੋਰ ਕਿਆ ਫਿਰ ਉਹੀ ਕੰਮ ਰਹਿ ਗਿਆ। ਕੈਪਟਨ ਸਾਹਿਬ ਨੂੰ ਉਮੀਦ ਸੀ ਵੀ ਉਹਨੂੰ ਰਾਜਪਾਲ ਲਾ ਦੇਗਾ ਮੋਦੀ, ਔਰ ਕੱਲ੍ਹ ਮੋਦੀ ਦਾ ਵੀ ਮੂੰਹ ਉਤਰਿਆ ਵਾ ਤਾਂ ਆਪ ਕੀ ਬਾਰ ਚਾਰ ਸੌ ਪਾਰ। ਜੇ ਚਾਰ ਸੌ ਛੱਡੋ ਵੀਰ, ਇਹਨਾਂ ਕੀ ਤਾਂ ਤਿੰਨ ਸੌ ਨਹੀਂ ਪਾਰ ਹੋਈਆਂ ਤੇ ਚਾਰ ਸੌ ਰੌਲਾ ਪਾ ਰਹੇ ਤੇ ਚਾਰ ਸੌ ਕਰ ਦੇਂਗੇ, ਚਾਰ ਸੌ ਕਰ ਦੇਂਗੇ। ਔਰ ਵੀਰ ਮੈਨੂੰ ਤਾਂ ਤਰਸ ਵਾਹ ਬੰਦਿਆਂ ਪਾ ਰਹੇ ਜਿਹੜੇ ਬੰਦੇ ਆਪਣੀ ਪਾਰਟੀਆਂ ਛੱਡ ਗਏ। ਈਵਰ ਯੋ ਗੋਲਡੀ, ਇਹ ਧੂਰੀ ਵਾਲਾ ਜਿਹੜਾ ਗੋਲਡੀ, ਵਾਹ ਦੱਸ ਚੰਗਾ ਭਲਾ ਕਾਂਗਰਸ ਪਾਰਟੀ ਦਾ ਬੈਠਾ ਰਹਿੰਦਾ ਉੱਥਾ ਹੈਂ। ਉੱਥੇ ਦੇ ਝਾੜੂ ਵਾਲੇ ਖੈਰ ਜਿੱਤ ਸੋ ਝਾੜੂ ਵਾਲੇ ਗਏ ਸੰਗਰੂਰ ਤੇ, ਪਰ ਇਬ ਅੱਗਾ ਪੰਜਾਬ ਮਾ ਕਹਿ ਵੀ ਲੋਕ ਕਹਿ ਰਹੇ ਕਾ ਕਾਂਗਰਸ ਕੀ ਸਰਕਾਰ ਆਵੇਗੀ, ਕਾ ਝੰਡਾ ਤੋਂ ਕੰਮ ਨਹੀਂ ਕਰਦਾ। ਇਹ ਭਗਵੰਤ ਮਾਨ ਨੂੰ ਹੋ ਗਏ ਕੰਨ, ਜੇ ਕੰਮ ਨਾ ਕਰਿਆ ਵੀਰ ਫਿਰ ਹੋ ਜਾਏਗੀ ਅੱਗਾ ਜਾ ਕੇ ਧੰਨ ਧੰਨ। ਇਬ ਰਵਨੀਤ ਬਿੱਟੂ ਨੇ ਕਹਾ ਦਾਦੇ ਕੀ ਪੱਗ ਨੂੰ ਦਾਗ ਲਾ ਤੇ ਰਾਜਾ ਵੜਿੰਗ ਕੱਲ ਕਹਿ ਰਿਹਾ ਮੈਂ ਪੰਜਾਬ ਕਾ ਪੁੱਤ ਲੁਧਿਆਣੇ ਕੇ ਵਿੱਚ ਮੈਂ ਜਸ਼ਨ ਮਨਾਏ ਢੋਲ ਵਜਾ ਕੇ। ਵੀ ਉਹ ਰਾਜੇ ਵੜਿੰਗ ਦਾ ਵੀ ਚੰਗਾ ਸਬੂਤ ਆ ਗਿਆ। ਨਹੀਂ ਇਹਨਾਂ ਨੇ ਕੋਈ ਚੰਗੀ ਉਹ ਕਹਿ ਵੀ ਚੋਕ ਤੋਂ ਚੰਗੀ ਲਾਈ ਦੀ, ਕਹਾ ਵੀ ਬਈਆਂ ਨੂੰ ਆਏ ਕਿ ਆਏ ਕਿਆ, ਪਰ ਬਈਆਂ ਨੇ ਫਿਰ ਵੀ ਹਿੰਮਤ ਕਰਕੇ ਨਾ ਇਹ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਦੀਆਂ ਵੀਰ। ਆ ਰਾਜਾ ਵੜਿੰਗ ਜਿਤਾ ਤਿਆ ਉਰੇ ਤੇ। ਨਹੀਂ ਵੀਰ ਰਵਨੀਤ ਬਿੱਟੂ ਬੇਅੰਤ ਕਾ ਪੋਤਾ ਤੋਂ ਯੋ ਕਹਿ ਰਹੇ ਹੋ ਵੀਰ ਬੈਠ ਕਾ ਬਾਗ ਬਾਸੀਆਂ ਲੈਣ ਲੱਗ ਗਿਆ ਤਾਂ ਕਹਿ ਰਿਹਾ ਮੈਂ ਤਾਂ ਪੰਜਾਬ ਦਾ ਸੀਐਮ ਬਣਾਂਗਾ ਗਾਣਾ ਟਾਈਮ ਕੇ ਵਿੱਚ। ਔਰ ਉਧਰ ਯੋ ਕਹਿ ਲਓ ਵੀਰ ਕਿਸਾਨਾਂ ਕੇ ਵਿਰੋਧ ਕਰਕੇ ਹੰਸਰਾਜ ਹੰਸ ਕਹਿ ਰਿਹਾ ਮੇਰਾ ਬੜਾ ਨੁਕਸਾਨ ਹੋਇਆ ਗਾ, ਮੈਂ ਤਾਂ ਤਾਂ ਹੀ ਨਹੀਂ ਗਾ ਜਿੱਤਿਆ, ਕਿਸਾਨਾਂ ਨੇ ਵਿਰੋਧ ਬਹੁਤ ਕਰਿਆ ਗਾ, ਮੈਂ ਤਾਂ ਕਾ ਜਿੱਤ ਜਾਣਾ ਦਾ। ਦੱਸ ਇਸ਼ਕੀ ਨਹੀਂ ਮੈਨੂੰ ਸਮਝ ਆਉਂਦੀ ਵੀ ਤੋ ਵੀਰ ਕਿਹੜੇ ਚੱਕਰਾਂ ਪੈ ਰਿਹਾ ਹੈ। ਹੰਸ ਕਾ ਯੋ ਕਹਿ ਲਓ ਪੂਰਾ ਕੰਮ ਹੀ ਖਤਮ ਕਰਤਾ। ਇਹ ਆਪਣੇ ਆਪ ਨੂੰ ਫਕੀਰ ਕਹਿ ਰਿਹਾ ਤਾਂ ਉਹ ਵੀਰ ਕਿਸੇ ਜਗ੍ਹਾ ਵੀ ਗਾਉਣ ਗੂਣ ਵਾਲਾ ਕੰਮ ਸ਼ੁਰੂ ਕਰ, ਫਕੀਰਾਂ ਵਾਲਾ ਕੰਮ ਕਰ। ਇਹ ਦੱਸ ਵੀ ਦੋ ਤਰੀਕ ਨੂੰ ਤਾਂ ਕਿਸ ਨੂੰ ਮਿਲੇਗਾ ਜਾ ਕੇ। ਉੱਧਰ ਤੋਂ ਬਹੁਤ ਲਲਕਾਰਾ ਮਾਰਤੇ ਕਹਾ ਵੀ ਦੋ ਤਰੀਕ ਨੂੰ ਦੇਖेंगे, ਕਹਾ ਲਿਖ ਲਿਓ, ਨੋਟ ਕਰ ਲਿਓ। ਨੌ ਕਿਆ ਨੋਟ ਕਰ ਲਿਆ ਵੀਰ। ਉਧਰ ਤੋਂ ਮੋਦੀ ਨੂੰ ਬਿਪਤਾ ਪਾਈ ਵੀ ਕਿਤੇ ਮੈਨੂੰ ਨਾ ਤਲਿਆ ਤਾਰ ਦੇ, ਚਾਰ ਸੌ ਵਾਲੀ ਫੂਕ ਨਿਕਲ ਗਈ ਵੀਰ। ਉਧਰ ਗੋਦੀ ਮੀਡੀਆ ਵਾਲਿਆਂ ਨੂੰ ਸਮਝ ਮਾ ਰਿਹਾ ਵੀ ਵੀਰ ਕਿਆ ਕਰੇ ਕਿਆ ਨਾ ਕਰੇ। ਔਰ ਉਧਰ ਸੋਨੀਆ ਗਾਂਧੀ ਦਾ ਛੋਕਰਾ ਬਾਹ ਪੁੱਠੇ ਛਾਲਾਂ ਮਾਰ ਰਿਹਾ। ਸੋਨੀਆ ਗਾਂਧੀ ਦਾ ਛੋਕਰਾ ਕਹ ਰਿਹਾ ਕਾ ਮਾਰੇ ਤੋਂ ਕਾ ਚਾਂਦੀ ਹੋ ਗਈ, ਨਜ਼ਾਰੇ ਮੰਨ ਗਏ ਕਾ। ਔਰ ਸੋਨੀਆ ਗਾਂਧੀ ਕੇ ਛੋਕਰੇ ਕਾ ਹੈ ਵੀ ਲੋਟ ਆਇਆ ਵੀਰ। ਬਹੁਤ ਟਾਈਮ ਕੇ ਬਾਅਦ ਵੀਰ ਕਿਤੇ ਨਾ ਕਿਤੇ ਇਹਨਾਂ ਨੂੰ ਮਾੜੀ ਮੋਟੀ ਖੁਸ਼ੀ ਦੇਖਣੇ ਨੂੰ ਮਿਲੀ, ਨਹੀਂ ਤਾਂ ਵੀਰ ਉਹ ਵੀ ਵਿਚਾਰੇ ਬਹੁਤ ਟਾਈਮ ਕੇ ਖੱਜਲੇ ਹੋ ਰਹੇ ਤੇ ਉੱਧਰ ਯੋ ਕਹਿ ਲਓ ਵੀਰ ਇਸ ਨੂੰ ਸਾਰੇ ਮਜ਼ਾਕ ਕਰੇ ਕਰਤੇ। ਇਹ ਉਹ ਸੋਨੀਆ ਗਾਂਧੀ ਦੇ ਛੋਕਰੇ ਨੂੰ ਕਹਾ ਵੀ ਉਹ ਤਾਂ ਜਿੱਥਾ ਖੜ ਜਾ ਉੱਥਾ ਹਾਰ ਜਾ, ਪਰ ਚਲੋ ਐਤਕੀ ਇਸਕਾ ਚੰਗਾ ਲੋਟ ਆ ਗਿਆ ਕੰਮ। ਯੋ ਦੋ ਸੀਟਾਂ ਕੇ ਉੱਪਰ ਖੜਿਆ ਤਾ ਵੀਰ, ਔਰ ਇਤਨੀ ਇਸਕੀ ਕਿਸਮਤ ਚੰਗੀ ਛੋਕਰੇ ਕੀ, ਦੋਏ ਦੀਆਂ ਦੋਏ ਸੀਟਾਂ ਜਿੱਤ ਗਿਆ ਵੀਰ। ਨਹੀਂ ਇਸਕਾ ਹੋ ਗਿਆ ਦਾ ਭੂਪੜਾਸ ਵੀਰ, ਨਹੀਂ ਹੋ ਗਿਆ ਦਾ ਕੰਮ ਯੋ ਪੈ ਗਿਆ ਦਾ ਚੱਕਰ, ਚੱਕਰ ਪੈਣਾ ਹੀ ਤਾਂ ਵੀਰ, ਜੇ ਨਾ ਉੱਥਾ ਉਹ ਕਰਦਾ ਸੈਟਿੰਗ ਸ਼ੂਟਿੰਗ ਜੀ ਆਪਣੀ, ਇਸਕਾ ਤਾਂ ਹੋ ਗਿਆ ਦਾ ਕੰਮ ਫਿਰ। ਹਰ ਦੋਏ ਸੀਟਾਂ ਕੇ ਉੱਪਰ ਉਹ ਕਹਿ ਲਓ ਵੀ ਜਿੱਤ ਗਿਆ ਉੱਥਾ।
ਔਰ ਇਬ ਦੇਖੋ ਉਧਰ ਯੋ ਨਤੀਸ਼ ਕੁਮਾਰ ਅੜਿਆ ਬੈਠਾ ਵਾ, ਪਤਾ ਨਹੀਂ ਨਤੀਸ਼ ਕਿਹੜੇ ਪਾਸੇ ਨੂੰ ਜਾਵੇਗਾ। ਜੇ ਤਾਂ ਗਿਆ ਬੀਜੇਪੀ ਵਾਲੇ ਪਾਸੇ ਨੂੰ, ਫਿਰ ਤੋਂ ਆ ਜਾਏਗਾ ਲੋਟ ਕੰਮ, ਨਹੀਂ ਤਾਂ ਫਿਰ ਫਿਰ ਕੰਮ ਔਖਾ ਹੀ ਲਗਾ ਮੈਨੂੰ, ਫਿਰ ਮੈਨੂੰ ਜ਼ਿਆਦਾ ਸੌਖਾ ਲੱਗਦਾ ਨਹੀਂ ਕਿਸੇ ਪਾਸੇ ਨੂੰ। ਬਾਕੀ ਦੇਖੋ ਫਿਰ ਸਿਆਸਤ ਸਿਆਸਤ ਕੇ ਵਿੱਚ ਮੈਂ ਕਿਸੇ ਨੂੰ ਕਿਆ ਕਹਿ ਸਕਾਂ, ਇਹ ਤੋਂ ਸਵੇਰੇ ਸਿਆਸਤਦਾਨ ਕੁਛ ਕਹਾਂ, ਸ਼ਾਮ ਨੂੰ ਵੀ ਇਨਕਾ ਬਿਆਨ ਕੁਛ ਹੋ ਜਾ, ਇਸਕੇ ਵਿੱਚ ਮੈਂ ਵੀ ਕੋਈ ਦੋ ਰਾਏ ਹੈ ਨਹੀਂ। ਬਾਕੀ ਇਸਕੇ ਗੈਲ ਗੈਲ ਵੀਰ ਤੁਹਾਨੂੰ ਮੈਂ ਦੱਸ ਦਿਆਂ ਵੀ ਚੈਨਲ ਨੂੰ ਥੰਮ ਕਰ ਦਿਓ ਸਬਸਕ੍ਰਾਈਬ। ਇਸਕੇ ਉੱਪਰ ਮੈਂ ਤੁਹਾਨੂੰ ਰੋਜ਼ ਨਵੀਆਂ ਨਵੀਆਂ ਸਟੋਰੀਆਂ, ਨਵੀਆਂ ਨਵੀਆਂ ਬਾਤਾਂ ਸੁਣਾਇਆ ਕਰਾਂਗਾ ਵੀਰ। ਇਹ ਥਾਰੇ ਗੱਲ ਮੈਂ ਕਰ ਰਿਹਾ ਪ੍ਰੋਮਿਸ। ਇਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਰਿਆਂ ਦਾ ਮੈਂ ਕਰਾਂ ਧੰਨਵਾਦ। ਔਰ ਇਹ ਮੈਨੂੰ ਦਿਓ ਇਜਾਜ਼ਤ। ਔਰ ਸਾਰਿਆਂ ਨੂੰ ਲਾਡੇ ਪੁਆਧੀ ਕੀ ਵੀਰ ਪਿਆਰ ਭਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ।